ਕਾਂਗਰਸ ਪਾਰਟੀ ਜ਼ਿਲ੍ਹਾ ਯੂਥ ਤੇ ਮੀਤ ਪ੍ਰਧਾਨ ਜੋਤੀ ਬਸੰਤਪੁਰਾ ਆਪਣੇ ਸੈਂਕੜੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਅੱਜ ਵਿਧਾਇਕ ਮੈਡਮ ਰੀਨਾ ਮਿੱਤਲ ਨੇ ਕਿਹਾ ਕਿ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਜਾਰੀ ਹੈ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਆਮ ਆਦਮੀ ਪਾਰਟੀ ਦੇ ਨੀਤੀਆਂ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ।
ਪਾਰਟੀ ਦੀ ਮਜ਼ਬੂਤੀ ਹੋਈ ਹੈ ਤੇ ਨਾਲ ਹੀ ਮੈਂ ਕਹੂੰਗੀ, ਜਿਵੇਂ ਤੁਸੀਂ ਕਹਿੰਦੇ ਹੋ ਕਾਂਗਰਸ ਦੇ ਜ਼ਿਲ੍ਹਾ ਯੂਥ ਪ੍ਰਧਾਨ ਅੱਜ ਸ਼ਾਮਿਲ ਹੋਏ ਨੇ, ਕਿਉਂਕਿ ਤੁਹਾਡੇ ਸਾਹਮਣੇ ਹੈ ਕਾਂਗਰਸ ਦਾ ਪਤਨ ਹੋ ਚੁੱਕਿਆ ਹੈ, ਕਾਂਗਰਸ ਪਾਰਟੀ ਖੁਦ ਖਤਮ ਹੋ ਚੁੱਕੀ ਹੈ। ਇਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਕਿੱਧਰ ਵੱਲ ਜਾਈਏ, ਕਿੱਧਰ ਨਾ ਜਾਈਏ, ਕਿਉਂਕਿ ਇਹਨਾਂ ਦੇ ਆਪਸੀ ਜਿਹੜੀ ਧੜੇਬਾਜ਼ੀਆਂ ਚੱਲ ਰਹੀਆਂ। ਔਰ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੇ ਸਾਡੇ ਪਹਿਲਾਂ ਵਿਧਾਇਕ ਸਾਹਿਬ ਸੀ, ਬੜੇ ਵਿਚਾਰੇ ਤਿਆਰ ਵਿਆਰ ਹੋ ਕੇ ਆਏ ਸੀਗੇ ਕਿ ਮੈਂ ਐਮਪੀ ਦਾ ਕੈਂਡੀਡੇਟ ਬਣ ਕੇ ਆਊਂਗਾ। ਤਾਂ ਮੈਨੂੰ ਇਹੀ ਲੱਗਦਾ ਹੈ ਕਿ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ, ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਵੀ ਨਕਾਰਤਾ। ਤੇ ਇਹਨਾਂ ਨੇ, ਜੋਤੀ ਜੀ ਨੇ ਆਮ ਆਦਮੀ ਪਾਰਟੀ ਦੇ ਕੰਮ ਦੇਖੇ, ਲੋਕਾਂ ਨੂੰ ਬਿਜਲੀ ਫ੍ਰੀ, ਲੋਕਾਂ ਨੂੰ ਮੁਹੱਲਾ ਕਲੀਨਿਕਾਂ ਦੀ ਸਹੂਲਤਾਂ, ਨੌਕਰੀਆਂ ਮਿਲ ਰਹੀਆਂ ਨੇ, ਹੋਰ ਵੀ ਬਹੁਤ ਸਾਰੀਆਂ ਐਜੂਕੇਸ਼ਨ ਵੱਲ ਵੀ ਅੱਛਾ ਬੜਾਵਾ ਮਿਲ ਰਿਹਾ, ਅੱਛੀ ਐਜੂਕੇਸ਼ਨ ਵੱਲ ਵੀ ਲੋਕ ਜਾ ਰਹੇ ਨੇ। ਤਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਮੈਂ ਆਪਣੀ ਸਾਰੀ ਰਾਜਪੁਰਾ ਟੀਮ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਨੂੰ ਦਾ welcome ਕਰਦੀ ਹਾਂ।
ਹੁਣ ਨਸ਼ੇ ਨਾਲ ਨੌਜਵਾਨ ਹੀ ਨਹੀਂ ਮਰ ਰਹੇ, ਬਲਕਿ ਕੁੜੀਆਂ ਤੇ ਔਰਤਾਂ ਵੀ ਨਸ਼ੇ ਦਾ ਸ਼ਿਕਾਰ ਹੋ ਰਹੀਆਂ ਹਨ। ਤਾਜ਼ਾ ਮਾਮਲਾ ਪਠਾਨਕੋਟ ਦਾ ਹੈ, ਜਿੱਥੇ ਇੱਕ ਔਰਤ ਨਸ਼ੇ ਵਿੱਚ ਧੁੱਤ ਪਾਈ ਗਈ ਅਤੇ ਸਾਡੀਆਂ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਚੁੱਪ ਹੈ। ਮੌਕੇ ਤੇ ਪਹੁੰਚੇ ਲੋਕਾਂ ਨੇ ਕਿਹਾ ਕਿ ਨਸ਼ਾ ਸ਼ਰੇਆਮ ਵਿਕਦਾ ਹੈ ਅਤੇ ਕੋਈ ਵੀ ਇਸ ਨੂੰ ਨੱਥ ਨਹੀਂ ਪਾ ਰਿਹਾ।
ਕੀ ਨਾਂ ਜੀ ਆਪਣਾ?
ਦਲਜੀਤ ਸਿੰਘ।
ਮਲਕਪੁਰ ਦੇ ਰਹਿਣ ਵਾਲੇ ਨੇ ਜੀ।
ਮਲਕਪੁਰ ਦਾ ਰਹਿਣ ਵਾਲਾ।
ਕੀ ਵੇਖਿਆ ਇੱਥੇ ਜਿਹੜੀ ਇੱਕ ਲੜਕੀ?
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ, ਇੱਧਰੋਂ ਥੋੜ੍ਹੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ ਤੇ ਮਤਲਬ ਕਿ ਦੁਨੀਆ ਇਕੱਠੀ ਹੋ ਗਈ ਹੈ। ਮੈਂ ਆਪਣੇ ਭਰਾ ਨੂੰ ਦਿਖਾਉਣ ਜਾ ਰਿਹਾ ਸੀ ਡਾਕਟਰ ਨੂੰ ਤੇ ਮੈਂ ਨਿਕਲ ਗਿਆ ਸੀ ਤੇ ਬਾਕੀ ਮੈਂ ਨਹੀਂ ਤੇ ਹੋਰ ਕੋਈ ਕੁਛ ਨਹੀਂ, ਮੈਂ ਇੱਥੇ ਰੁਕਿਆ ਨਹੀਂ ਆ ਜੇ ਮੈਂ ਕੁੜੀ ਡਿੱਗਦੀ ਦਿਖੀ ਹੈ।
ਕੀ ਲੱਗਦਾ ਕੋਈ ਨਸ਼ਾ ਕੀਤਾ ਹੋਇਆ ਸੀ?
ਤੇ ਜੇ ਧੱਕੇ ਤੁੱਕੇ ਲੱਗ ਰਹੇ, ਨਸ਼ਾ ਕੀਤਾ ਹੋਏਗਾ, ਹੋਰ ਕੀ ਕੀਤਾ ਹੋਏਗਾ।
ਕਹਿੰਦੇ ਪੁਲਿਸ ਵੀ ਲੈ ਗਈ ਉਹਨੂੰ ਚੱਕ ਕੇ ਮੈਡੀਕਲ ਕਰਾਉਣ ਵਾਸਤੇ।
ਉਹਦੇ
ਤੇ ਕੀ ਮਤਲਬ ਪੰਜਾਬ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰਤਾ ਆਪਣੇ ਪੰਜਾਬ ਦੇ ਵਿੱਚ, ਕੀ ਲੱਗਦਾ ਨਸ਼ਾ ਖਤਮ ਹੋ ਗਿਆ?
ਦੇਖੋ ਹੁਣ ਵੈਰੀਫਾਈ, ਪਤਾ ਕੀ ਵੈਰੀਫਾਈ ਹੁੰਦਾ ਤੇ ਹੁਣ ਜ਼ਿਲ੍ਹਾ ਟੈਸਟ ਹੋਏਗਾ ਫਿਰ ਹੀ ਪਤਾ ਚੱਲੇਗਾ।
ਲੜਕੀਆਂ ਵੀ
I can't ਮਤਲਬ ਕਿ ਸੇ ਇਨ this point.
Sir, ਉਹ ਸਰਕਾਰੀ ਸਕੂਲ ਤੇ ਹੈਗਾ ਇੱਥੇ, ਸਰਕਾਰੀ ਸਕੂਲ ਦੀ ਨਹੀਂ ਲੜਕੀ, ਕਿਸੇ ਬਾਹਰ ਦੀ, ਵਾਰਡ ਨੰਬਰ 47 'ਚ ਪੈਂਦਾ। ਤੇ ਲੜਕੀ ਜਦੋਂ ਮੈਂ ਬੱਚੇ ਲੈ ਕੇ ਸਕੂਲੋਂ ਆ ਰਹੇ, ਮੈਂ ਦੇਖਿਆ ਕਿ ਅਚਾਨਕ ਇੱਦਾਂ ਹੀ ਹਿਲਦੇ ਝੁਲਦੇ ਆ ਕੇ ਤੇ ਉਹ ਸਾਈਡ 'ਤੇ ਨਾ ਇੱਕ ਥੜੀ ਦੇ ਅੱਗੇ ਆ ਕੇ ਨਾ ਡਿੱਗ ਗਈ ਕਿਤੇ, ਉਹ ਸਾਈਡ 'ਤੇ ਡਿੱਗ ਗਈ। ਜਦੋਂ ਡਿੱਗਣ ਦੇ ਬਾਵਜੂਦ ਉਹਦੇ ਕੀ ਕੀਤਾ ਲੋਕਾਂ ਨੇ, ਜਦੋਂ ਸਾਰੇ ਇਕੱਠੇ ਹੋਏ, ਆਪਾਂ ਵੀ ਸਾਰੇ ਉੱਥੇ ਜਾ ਕੇ ਦੇਖਿਆ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਆਪੇ ਕੋਈ ਸੁੱਝ ਬੁੱਝ ਨਹੀਂ। ਹਾਲੇ ਤੱਕ ਇਹ ਨਹੀਂ ਕਨਫਰਮ ਹੈਗਾ ਕਿੱਥੋਂ ਦੀ ਹੈ ਕੋਈ, ਕਿੱਥੋਂ ਦੀ ਨਹੀਂ, ਪਰ ਇੰਨਾ ਸਾਨੂੰ ਕਨਫਰਮ ਹੈਗਾ ਕਿ ਇਹ ਸਾਡੇ ਮਲਕਪੁਰ ਏਰੀਏ ਦੀ ਨਹੀਂ ਹੈਗੀ ਉਹ।
ਕਿੰਨੀ ਕੁ ਉਮਰ ਦੀ ਸੀਗੀ ਲੜਕੀ?
ਇਹ ਸਰ ਇਹ ਆਪਾਂ ਐਜ਼ ਏ ਗੈਸ ਕਰ ਸਕਦੇ ਹਾਂ 25, 24, 25 ਜਾਂ।
ਅੱਜ ਸਵੇਰੇ ਸਵੇਰੇ ਬਠਿੰਡਾ ਦੇ ਉੜੀਆ ਕਲੋਨੀ ਵਿੱਚ ਸਿਲੰਡਰ ਫਟਣ ਦੇ ਨਾਲ 10 ਝੁੱਗੀਆਂ ਸੜ ਕੇ ਸਵਾਹ ਹੋ ਗਈਆਂ। ਜਾਣਕਾਰੀ ਦੇ ਅਨੁਸਾਰ ਜਦੋਂ ਸਵੇਰੇ ਖਾਣਾ ਬਣਾ ਰਹੇ ਸਨ ਇਹ ਲੋਕੀ ਤਾਂ ਇੱਕਦਮ ਸਿਲੰਡਰ ਫਟ ਗਿਆ, ਜਿਸ ਵਿੱਚ ਦੋ ਬੱਚਿਆਂ ਦੀ ਮੌਤ ਹੋ ਗਈ ਤੇ ਕਾਫੀ ਝੁੱਗੀਆਂ ਦਾ ਨੁਕਸਾਨ ਹੋ ਗਿਆ।
क्या नाम है जी आपका?
नीलम।
क्या बात क्या हुई है?
नीलम देवी कौन पूरा?
नीलम देवी।
एक बीच में मत बोलो। क्या क्या बात क्या हुई?
आग ही लग गया, सारे कुछ जल गया, मेरा तो पोती भी जल गया।
आपका पोता?
हाँ।
कारण क्या हुआ? कारण क्या?
खाना बना रही थी, उसे लग गया।
कितने घर को आग लगी है?
पाँच चार घर है।
चार घर है।
हाँ।
तो सामान सभी जल के वो हो गए?
कुछ सामान नहीं निकला। हाँ, कुछ नहीं निकला, जो पहना में कपड़ा है वही बच गया, सारे पैसे कौड़ी सारे खत्म हो गए।
कारण क्या, ऐसे आग कैसे लगी?
खाना बना रहा हूँ।
खाना
खाना बना रहा है लड़की ने।
बताया जा रहा है लड़की के हाथ में मोबाइल था।
पता नहीं, हाँ मोबाइल था, छोटा वाला मोबाइल था, वो आग से लग गया ना, छप्पर के घर था, उसमें लग गया।
9-10 साल की लड़की है।
ये दोनों लड़कियों की उम्र कितनी है?
8-10।
8 और 10।
हाँ।
हाँ। तो अब सारा जल के सवाह हो गया।
हाँ।
कितने बजे की बात है ये?
6 बजे लगा है आग।
6 बजे। ये जितनों के
यहाँ पर जहाँ जितने लगा है तो गिन लो, ये एक दो कितना घर है, एक मेरा हो गया, एक हाँ नहीं ज्यादा है सर, कम से कम रखो 7-8 घर जल गया।
आग लगी है? टोटल 4-5 हो गए। 7-8 घर के सामान सभी जल गए।
हाँ। सभी जल गया, कोई नहीं बचा बाबू। मेरा नाम है संजय शाह, जिला भागलपुर, थाना खरीक, नौगछिया डिस्ट्रिक्ट।
ਫਿਰੋਜ਼ਪੁਰ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸ਼ਹਿਰ ਵਿੱਚ ਲੁੱਟ ਖੋਹ ਅਤੇ ਗੋਲੀਬਾਰੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਮਿਨੀ ਆਜ਼ਾਦ ਨਗਰ ਤੋਂ ਸਾਹਮਣੇ ਆਇਆ, ਜਿੱਥੇ ਦੇਰ ਰਾਤ ਇੱਕ ਸੀਨੀਅਰ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ। ਇਸ ਘਟਨਾ ਬਾਰੇ ਹਾਲੇ ਤੱਕ ਲੋਕਾਂ ਨੂੰ ਪਤਾ ਨਹੀਂ ਲੱਗਾ, ਪਰ ਗੋਲੀ ਚੱਲਣ ਦੀ ਆਵਾਜ਼ ਨੇੜੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅਰਸ਼ ਮੋਨੀ।
ਕੀ ਘਟਨਾ ਵਾਪਰੀ ਹੈ?
ਇਹ 12 ਵਜੇ ਤੋਂ ਬਾਅਦ ਦੀ ਗੱਲ ਹੈ ਤੇ ਇੱਕਦਮ ਆਵਾਜ਼ਾਂ ਆਈਆਂ ਦੋ ਵਾਰੀ, ਤੇ ਮੈਂ ਕਿਹਾ ਸ਼ਾਇਦ ਕਈ ਵਾਰੀ ਜੇਲ੍ਹ 'ਚ ਵੀ ਆਵਾਜ਼ਾਂ ਆਉਂਦੀਆਂ ਰਹਿੰਦੀਆਂ, ਇੱਧਰ ਵੀ ਹੁੰਦੀ ਰਹਿੰਦੀ ਹੈ ਫਾਇਰਿੰਗ। ਤੇ ਥੋੜ੍ਹੀ ਦੇਰ ਬਾਅਦ ਫਿਰ ਇੱਕਦਮ 6-7 ਆ ਗਈਆਂ। ਟਾਈਮ ਤਾਂ ਮੈਨੂੰ ਪਤਾ ਨਹੀਂ, ਇੱਕ ਸੀ ਕਿ 12:45 ਸੀ, ਤੇ ਉਦੋਂ ਜੱਗ ਮਿੱਟੀ 'ਚ ਸੀਗੇ।
ਤੇ ਕਿਹੜਾ ਏਰੀਆ ਲੱਗਦਾ ਜੀ?
ਇਹ ਹੈਗਾ ਜੀ ਨਾਮਦੇਵ ਚੌਂਕ ਹੈ, ਨਿਊ ਆਜ਼ਾਦ ਨਗਰ, ਗਲੀ ਨੰਬਰ 2। ਤੇ ਸਵੇਰੇ ਪੁਲਿਸ ਵਾਲੇ ਆਏ ਆ ਕੋਈ 8 ਵਜੇ, ਉਹਨਾਂ ਨੇ ਪੁੱਛਿਆ ਕਿ ਡੌਗੀ ਸਾਡਾ ਬੋਲਦਾ ਸੀ, ਤੇ ਮੈਂ ਦੱਸੋ, ਕਹਿੰਦੇ ਜੀ ਰਾਤੀ ਫਾਇਰਿੰਗ ਹੋਈ ਹੈ। ਮੈਂ ਕਿਹਾ ਫਾਇਰਿੰਗ ਤਾਂ ਹੋਈ ਹੈ। ਕਹਿੰਦੇ ਕਿੱਥੇ? ਮੈਂ ਕਿਹਾ ਮੈਨੂੰ ਆਵਾਜ਼ਾਂ ਆਈਆਂ, ਇੱਧਰੋਂ ਆਈਆਂ ਕਿ ਬੱਸ ਸਟੈਂਡ ਵੱਲੋਂ ਆਈਆਂ। ਆਵਾਜ਼ ਨੇੜੇ ਦੀ ਸੀ, ਦੂਰ ਦੀ ਨਹੀਂ ਸੀ ਹੈਗੀ।
ਮੇਰਾ ਨਾਮ ਗੁਰਦੀਪ ਸਿੰਘ ਢਿੱਲੋਂ।
ਸਰ ਕੀ ਗੱਲ ਹੋਈ?
ਸ਼ਨੀਵਾਰੀ ਦੀ ਰਾਤ ਨੂੰ ਕੋਈ 12:40 ਮਿੰਟ ਤੇ ਅਸੀਂ ਸੁੱਤੇ ਪਏ ਸੀਗੇ, ਮੈਂ ਤੇ ਮੇਰੀ ਵਾਈਫ, ਔਰ ਇੱਕਦਮ ਤਿੰਨ ਫਾਇਰ ਦੀ ਆਵਾਜ਼ ਆਈ ਤੇ ਮੇਰੀ ਵਾਈਫ ਨੇ ਮੈਨੂੰ ਉਠਾਇਆ ਕਿ ਬਾਹਰ ਗੋਲੀ ਚੱਲੀ ਜਾਂਦੀ ਹੈ। ਮੈਂ ਕਿਹਾ ਮੈਨੂੰ ਲੱਗਦਾ ਨਹੀਂ ਇਹ ਗੋਲੀ ਹੈ, ਪਰ ਜਿਵੇਂ ਹੀ ਮੈਂ ਉੱਠਿਆ ਤਿੰਨ ਫਾਇਰ ਫੇਰ ਹੋਏ ਦੁਬਾਰਾ। ਔਰ ਉਸ ਤੋਂ ਬਾਅਦ ਮੈਂ ਫੋਨ ਕਰਨ ਲੱਗਾ ਕੋਈ 12:45 ਤੇ, ਤੇ ਅਜੇ ਮੈਂ ਫੋਨ ਮਿਲਾਇਆ ਨਹੀਂ, ਪਹਿਲਾਂ ਹੀ ਦੁਬਾਰਾ ਫਿਰ ਇੱਕਦਮ 6 ਫਾਇਰ ਹੋਏ ਜਿਹੜੇ ਕਿ ਆਟੋਮੈਟਿਕ ਹਥਿਆਰ ਦੇ ਲੱਗ ਰਹੇ ਸੀ। ਔਰ ਉਸ ਤੋਂ ਬਾਅਦ ਮੈਂ ਘਬਰਾਹਟ ਦੇ ਵਿੱਚ ਬਿਲਕੁਲ ਬਾਹਰ ਨਹੀਂ ਆਇਆ ਜਮਾਂ ਹੀ। ਫਿਰ ਮੈਂ 12:50 ਤੇ ਕੰਟਰੋਲ ਰੂਮ ਤੇ 100 ਨੰਬਰ ਤੇ ਫੋਨ ਕੀਤਾ ਔਰ ਉਸ ਤੋਂ ਬਾਅਦ 1 ਘੰਟੇ ਬਾਅਦ PCR ਵਾਲਿਆਂ ਨੇ ਚੱਕਰ ਲਾਇਆ, ਜਦ ਕਿ ਮੈਂ ਨਹੀਂ ਬਾਹਰ ਆਇਆ, ਨਾ ਮੈਨੂੰ ਕਿਸੇ ਨੇ ਬੁਲਾਇਆ। ਉਸ ਤੋਂ ਬਾਅਦ ਸਵੇਰੇ 6:30 ਵਜੇ ਮੈਨੂੰ ਥਾਣੇ ਚੋਂ ਟੈਲੀਫੋਨ ਆਇਆ ਕਿ ਤੁਹਾਡੇ ਕੋਈ ਬਾਹਰ ਫਾਇਰਿੰਗ ਹੋਈ ਹੈ। ਮੈਂ ਕਿਹਾ ਹਾਂਜੀ। ਕਹਿੰਦੇ ਅਸੀਂ ਥੋੜ੍ਹੀ ਦੇਰ ਚ ਆ ਰਹੇ ਹਾਂ। ਇੱਥੇ 3-4 ਪੁਲਿਸ ਮੁਲਾਜ਼ਮ, ਇੱਕ ਨਾਲ ASI ਇੱਥੇ ਆਏ ਹੈ ਔਰ 10-15 ਮਿੰਟ ਬਾਅਦ ਇੰਸਪੈਕਟਰ ਸਾਹਿਬ ਆਏ ਹੈ। ਉਹਨਾਂ ਨੇ ਮੈਨੂੰ ਪੁੱਛਿਆ ਸਾਰਾ ਤੇ ਮੈਂ ਦੱਸਿਆ ਜੀ ਇਸ ਇਸ ਤਰ੍ਹਾਂ ਰਾਤ ਨੂੰ 12 ਵਜੇ ਤੋਂ ਬਾਅਦ ਆਹ ਗੱਲ ਹੋਈ ਹੈ। ਔਰ ਉਸ ਤੋਂ ਬਾਅਦ ਕੋਈ 10:30 ਵਜੇ DSP ਸਾਹਿਬ ਆਏ ਹੈ। ਉਹਨਾਂ ਨੇ ਆ ਕੇ ਸਾਰੀ ਡਿਟੇਲ ਪੁੱਛੀ, ਬੈਕਗਰਾਉਂਡ ਵੀ ਪੁੱਛੀ। ਫਿਰ ਮੈਂ ਉਹਨਾਂ ਨੂੰ ਸਾਰਾ ਦੱਸਿਆ ਕਿ ਮੈਂ ਇਸ ਇਸ ਤਰ੍ਹਾਂ ਪਿਛਲੇ 26 ਤੋਂ 28 ਸਾਲ ਤੋਂ ਕੰਮ ਕਰ ਰਿਹਾ ਕਾਂਗਰਸ ਪਾਰਟੀ 'ਚ, ਇਸ ਇਸ ਤਰ੍ਹਾਂ ਮੈਂ ਇਹਨਾਂ ਇਹਨਾਂ ਅਹੁਦਿਆਂ 'ਤੇ ਰਿਹਾ ਅਲੱਗ-ਅਲੱਗ, ਔਰ ਹੁਣ ਮੈਂ ਗੁਰੂ ਸਾਹਿਬ ਹਲਕੇ ਵਾਸਤੇ ਕੰਮ ਕਰ ਰਿਹਾ। ਫਰੀਦਕੋਟ ਹਲਕੇ ਦਾ ਮੈਂ ਇੰਚਾਰਜ ਹਾਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਮੈਂ ਮੈਂਬਰ ਹਾਂ।
ਤਾਂ ਤੁਹਾਡੇ ਉਹ ਫੁਟੇਜ ਵਗੈਰਾ ਹੈਗੇ ਤੇ ਕੈਮਰੇ ਦੇ?
ਨਹੀਂ ਜੀ, ਫੋਟੋਜ਼ ਨਹੀਂ ਹੈਗੇ ਕਿਉਂਕਿ ਸਾਡਾ ਕੈਮਰਾ ਰੇਂਜ 'ਚ ਨਹੀਂ ਹੈਗਾ, ਇੱਕ ਇਹ ਨਾਈਟ ਵਿਜ਼ਨ ਨਹੀਂ ਹੈਗਾ ਕੈਮਰਾ।
ਮੈਂ ਰੰਜਨਾ ਢਿੱਲੋਂ।
ਤਾਂ ਕੀ ਘਟਨਾ ਵਾਪਰੀ ਹੈ, ਕਦੋਂ ਵਾਪਰੀ?
ਘਟਨਾ ਰਾਤ 12:45 ਵਜੇ ਦੀ ਗੱਲ ਹੈ, 12:30 ਵਜੇ ਤੇ ਸੁੱਤੇ ਪਏ ਸੀਗੇ ਤੇ ਮੈਨੂੰ ਇਦਾਂ ਲੱਗਿਆ ਵੀ ਜਿਵੇਂ ਨਾ ਕੋਈ ਪਟਾਕੇ ਚੱਲਦੇ ਹੁੰਦੇ ਆ, ਤੇ ਮੈਂ ਇਹਨਾਂ ਨੂੰ ਉਠਾਇਆ, ਮਤਲਬ ਕਿ ਵੀ ਬਾਹਰ ਨਾ ਫਾਇਰ ਹੋਈ ਜਾਂਦੇ। ਕਹਿੰਦੇ ਨਹੀਂ, ਪਟਾਕੇ ਚੱਲਦੇ ਹੋਣ। ਮੈਂ ਕਿਹਾ ਜੇ ਪਟਾਕੇ ਚੱਲਦੇ ਹੋਣ ਤੇ ਕੋਈ ਢੋਲ ਢੂਲ ਦੀ ਆਵਾਜ਼ ਵੀ ਆਵੇ। ਹਜੇ ਇੰਨੀ ਗੱਲ ਕਹੀ, ਦੁਬਾਰਾ ਫਿਰ ਦੋ ਫਾਇਰ ਹੋਏ ਆ। ਉਸ ਤੋਂ ਬਾਅਦ ਜਦ ਦੁਬਾਰਾ ਦੋ ਫਾਇਰ ਹੋਏ ਤੇ ਉੱਠ ਕੇ ਤੇ ਬਾਹਰ ਵੇਖਣ ਲੱਗੇ। ਮੈਂ ਕਿਹਾ ਬਾਹਰ ਨਾ ਦੇਖੋ, ਕਿਉਂਕਿ ਪਤਾ ਲੱਗ ਕੋਈ ਗਲੀ ਵਿੱਚ ਨਾ ਖੜਾ ਹੋਵੇ। ਤੇ ਕਹਿੰਦੇ ਚੱਲ ਮੈਂ ਦੇਖਦਾ ਤਾਂ ਸਹੀ। ਮੈਂ ਕਿਹਾ ਨਹੀਂ, ਬਾਹਰ ਨਹੀਂ ਜਾਣਾ ਅਸੀਂ। ਮੁੜ ਕੇ ਦੂਸਰੇ ਕਮਰੇ ਚਲੇ ਗਏ ਤੇ ਉਹ ਨਾ ਕੁਦਰਤੀ ਮੈਂ ਨਾ ਸਾਡੇ ਕੈਮਰੇ ਤਾਂ ਹੈਗੇ ਸੀ, ਪਰ ਮੈਂ ਲਾਈਟ ਬੰਦ ਕਰਤੀ ਕਿਉਂਕਿ ਸੰਡੇ ਸੀਗਾ ਵੀ ਦੂਜੇ ਦਿਨ ਕਿਸੇ ਨੇ ਜਲਦੀ ਉੱਠਣਾ ਨਹੀਂਗਾ, ਤੇ ਮੈਂ ਕੈਮਰੇ ਆਫ ਕਰਤੇ ਆ। ਉਸ ਤੋਂ ਬਾਅਦ ਫਿਰ ਦੁਬਾਰਾ ਦੋ ਫਾਇਰ ਫੇਰ ਹੋਏ ਆ। ਫਿਰ ਢਿੱਲੋਂ ਸਾਹਿਬ ਨੇ ਫੋਨ ਕੀਤਾ 100 ਨੰਬਰ ਤੇ ਵੀ ਇਸ ਤਰ੍ਹਾਂ ਕਰਕੇ ਸਾਡੇ ਬਾਹਰ ਫਾਇਰ ਹੋਏ ਆ। ਤੇ ਫਿਰ ਅਸੀਂ ਮਤਲਬ ਕਿ ਹਜੇ ਬੈਠੇ ਹੀ ਆ, ਮਤਲਬ ਗੱਲ ਕਰੀ ਜਾਂਦੇ ਆ, ਫਿਰ ਦੁਬਾਰਾ ਤੜ ਤੜ ਮਤਲਬ ਕਿ ਚਾਰ ਪੰਜ ਫਿਰ ਫਾਇਰ ਹੋ ਗਏ ਇੱਕਦਮ। ਫਿਰ ਉਸ ਤੋਂ ਬਾਅਦ ਘੰਟੇ ਬਾਅਦ ਆਈ ਆ PCR ਲੰਘੀ ਇੱਥੋਂ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਲੱਗਦਾ ਨਾ ਪੁਲਿਸ ਆ ਗਈ ਹੈ ਬਾਹਰ ਤੇ ਤੁਹਾਨੂੰ ਬੁਲਾਉਣਗੇ। ਤੇ ਕਹਿੰਦੇ ਚਲੋ ਕੋਈ ਨਹੀਂ, ਇਹ ਮੈਂ ਬੁਲਾਉਣਗੇ ਤੇ ਮੈਂ ਚਲਾ ਜਾਊਂਗਾ। ਮੈਂ ਕਿਹਾ ਪਹਿਲਾਂ ਵੇਖ ਕੇ ਜਾਇਓ ਜੇ ਬਾਹਰ ਕੋਈ ਹੋਰ ਹੀ ਨਾ ਖੜਾ ਹੋਵੇ। ਮੁੜ ਕੇ ਉਸ ਤੋਂ ਬਾਅਦ ਫਿਰ PCR ਲੰਘ ਗਈ, ਸਾਨੂੰ ਨਹੀਂ ਉਹਨਾਂ ਨੇ ਬੁਲਾਇਆ। ਫਿਰ 7 ਵਜੇ ਸਵੇਰੇ ਆਇਆ ਫੋਨ ਸਾਨੂੰ।
ਕੀ ਮੰਗ?
ਪੰਜਾਬ ਵਿੱਚ 2024 ਦੀਆਂ ਲੋਕ ਸਭਾ ਚੋਣਾਂ ਨੂੰ ਧਿਆਨ ਵਿੱਚ ਰੱਖਦਿਆਂ punjab police ਵੱਲੋਂ ਵਾਰੀ-ਵਾਰੀ ਮੌਕ ਡਰਿਲ ਕੀਤੀ ਜਾ ਰਹੀ ਹੈ। ਅੱਜ ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇੱਕ ਵਾਰੀ ਫੇਰ ਮੌਕ ਡਰਿਲ ਕੀਤੀ ਗਈ, ਜਿਸ ਵਿੱਚ ਦਿਖਾਇਆ ਗਿਆ ਕਿ ਜੇਕਰ ਕੋਈ ਵਿਸਫੋਟਕ ਸਮੱਗਰੀ ਮਿਲਦੀ ਹੈ ਤਾਂ ਉਸ ਉੱਪਰ ਕਿਵੇਂ ਕਾਬੂ ਪਾਇਆ ਜਾ ਸਕਦਾ ਹੈ ਅਤੇ ਕਿਵੇਂ ਜਾਨਾਂ ਬਚਾਈਆਂ ਜਾ ਸਕਦੀਆਂ ਹਨ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਅੱਜ ਬੰਬ ਡਿਸਪੋਜ਼ਲ ਟੀਮ ਬੁਲਾ ਕੇ ਲੁਧਿਆਣਾ ਤੋਂ ਇਹ ਬੰਬ ਨੂੰ ਡਿਸਟਰੋਏ ਕਰਨ ਦੀ, ਨਿਊਟਰਲਾਈਜ਼ ਕਰਨ ਦੀ ਇੱਕ ਮੌਕ ਡਰਿਲ ਕੀਤੀ ਗਈ ਹੈ। ਇਹ ਆਪਣੀ ਇਹ ਆਉਣ ਵਾਲੇ ਹੁਣ ਇਲੈਕਸ਼ਨ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਮੌਕ ਡਰਿਲ ਕੀਤੀ ਗਈ ਹੈ ਤੇ ਸਾਡੇ ਜਿਹੜੇ ਲੋਕਲ ਮੋਗਾ ਦੇ ਕਰਮਚਾਰੀ ਹੈ, ਉਹਨਾਂ ਨੂੰ ਬੰਬ ਡਿਸਪੋਜ਼ਲ ਟੀਮ ਤੋਂ ਬਰੀਫ ਕਰਾਇਆ ਗਿਆ ਵੀ ਕਿਸ ਤਰ੍ਹਾਂ ਦੇ ਵੀ ਧਿਆਨ ਦੇਣ ਵਾਲੀਆਂ ਗੱਲਾਂ ਨੇ, ਜੇ ਕੋਈ ਲਵਾਰਸ ਚੀਜ਼ ਬੈਗ ਮਿਲਦਾ ਜਾਂ ਕੋਈ ਵਹੀਕਲ ਲਵਾਰਸ ਮਿਲਦਾ ਤਾਂ ਉਹਨੂੰ ਕਿਸ ਤਰ੍ਹਾਂ ਉਹਨੂੰ ਸੇਫ ਰੱਖਿਆ ਜਾਵੇ ਤੇ ਉਹਨੂੰ ਬੰਬ ਡਿਸਪੋਜ਼ਲ ਟੀਮ ਆਉਣ ਤੱਕ ਉਹਨੂੰ ਕਿਵੇਂ ਸੇਫ ਰੱਖਿਆ ਜਾਵੇ ਤੇ ਉਹਨੂੰ ਉਹ ਬੰਬ ਡਿਸਪੋਜ਼ਲ ਟੀਮ ਆਉਣ ਤੋਂ ਉਹਨੂੰ ਨਿਊਟਰਲਾਈਜ਼ ਕੀਤਾ ਜਾਵੇ।
ਜੇ ਗੱਲ ਕਰੀਏ ਟੀਮ ਦੀ, ਕਿੰਨੇ ਮਿੰਟ ਦੇ ਵਿੱਚ ਇਹ ਸਪੌਟ ਤੇ ਪਹੁੰਚ ਜਾਂਦੀ ਹੈ ਤੇ ਕੀ ਮੈਸੇਜ ਆ ਲੋਕਾਂ ਨੂੰ?
ਜੀ, ਇਹ ਏਰੀਆ ਵਾਈਜ਼ ਹੈ, ਜਿੱਦਾਂ ਜੀ ਪੰਜਾਬ ਦੇ ਵਿੱਚ ਕਰੀਬਨ ਚਾਰ ਜਗ੍ਹਾ ਤੇ ਬੰਬ ਡਿਸਪੋਜ਼ਲ ਟੀਮ ਇੰਸਟਾਲ ਕੀਤੀਆਂ ਗਈਆਂ ਨੇ, ਜਿੱਦਾਂ ਬੈਠੀਆਂ ਨੇ, ਜਿਵੇਂ ਲੁਧਿਆਣਾ ਹੈਗੀ ਹੈ ਪੰਜਾਬ ਦੇ ਵਿੱਚ, ਮੋਹਾਲੀ ਹੈ ਇੱਕ, ਅੰਮ੍ਰਿਤਸਰ ਤੇ ਬਠਿੰਡਾ। ਆਪਾਂ ਨੂੰ ਜਿੱਦਾਂ ਸਭ ਤੋਂ ਨੇੜੇ ਆਪਾਂ ਨੂੰ ਲੁਧਿਆਣਾ ਨੇੜੇ ਹੈ, ਵੀ ਜਿੱਦਾਂ ਹੀ ਇਹਨਾਂ ਨੂੰ ਆਪਣੇ ਕੋਈ ਸ਼ੱਕੀ ਕੋਈ ਤਰ੍ਹਾਂ ਕਿਸੇ ਚੀਜ਼ ਦੀ ਕਾਲ ਜਾਂਦੀ ਹੈ, ਉਹ ਰੂਟ ਤੋਂ ਬਿਨਾਂ ਇੱਥੇ ਮੌਕੇ ਤੇ ਪਹੁੰਚ ਕੇ 20 ਮਿੰਟ ਦੇ ਵਿੱਚ ਇਹ ਕਵਰ ਕਰ ਲੈਂਦੇ ਉਸ ਨੂੰ।
ਸਮਰਾਲਾ ਦੇ ਮਸੰਦ ਮੁਹੱਲਾ ਦੇ ਵਿੱਚ ਬਣੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ 12 ਸਾਲਾ ਬੱਚਾ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਲਈ ਦਾਖਲ ਹੋ ਗਿਆ। ਜਦੋਂ ਇੱਕ ਵਾਰ ਇਸ ਬਾਰੇ ਗ੍ਰੰਥੀ ਅਤੇ ਲੋਕਾਂ ਨੂੰ ਪਤਾ ਲੱਗਿਆ ਤਾਂ ਲੋਕਾਂ ਨੂੰ ਇੱਕ ਬੱਚੇ ਨੂੰ ਕਾਬੂ ਕਰ ਲਿਆ ਗਿਆ। ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ। ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਅਤੇ ਐਸਐਚਓ ਰਾਓ ਬਰਿੰਦਰ ਸਿੰਘ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਗਏ ਅਤੇ ਲੋਕਾਂ ਨੇ ਕਾਬੂ ਕੀਤੇ ਬੱਚੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਅੱਜ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ, ਕੀ ਘਟਨਾ ਹੈ?
ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗਲਾਬਾ ਤੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ। ਤੇ ਚਲੋ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵਚਨ ਨੇ, ਜੇ ਸ਼ਰਨ ਆਵੈ ਤੇ ਸਕੰਠ ਲਾਵੈ ਔਰ ਬਿਰਧ ਸੁਆਮੀ ਸੰਧਾ, ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨੂੰ ਹਿੱਕ ਨਾਲ ਲਾਉਂਦੇ ਨੇ ਤੇ ਵੱਡਾ ਪੰਨ ਹੈ ਜਥੇਬੰਦੀਆਂ ਦਾ ਤੇ ਪ੍ਰਸ਼ਾਸਨ ਦਾ।
ਜਿਹੜੀ ਗੁਰਦੁਆਰਾ
ਇਹ ਹੋਈ ਆ, ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ। ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੋਰਤਾ, ਬੇਅਦਬੀ ਦੇ ਚੱਕਰ 'ਚ ਤਾਂ ਨਹੀਂ ਸੀ ਆਇਆ ਉਹ, ਵੈਸੇ ਹੀ ਅਸੀਂ ਗਾਹਾਂ ਚੋਰੀ ਦੇ ਚੱਕਰ 'ਚ ਸੀਗਾ ਜੀ।
ਕਿੰਨੇ ਕੁ ਸਾਲ ਦਾ ਬੱਚਾ ਸੀਗਾ?
ਛੋਟਾ ਹੀ ਸੀ ਬੱਚਾ ਜੀ। ਉਹਨੂੰ ਸਾਰਾ ਸਮਝਾਤਾ ਵੀ ਗਾਹਾਂ ਵਾਸਤੇ ਇੱਥੇ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ।
ਇੱਕ ਛੋਟਾ ਜਿਹਾ ਬੱਚਾ ਸੀ 12 ਕੁ ਸਾਲ ਦਾ, ਉਹ ਜਿਹੜਾ ਸਾਨੂੰ ਤਾਂ ਐਂ ਲੱਗ ਰਿਹਾ ਜਿਵੇਂ ਥੋੜ੍ਹਾ ਜਿਹਾ ਕੋਈ ਛੋਟੀ ਮੋਟੀ ਚੋਰੀ ਦੇ ਇਰਾਦੇ ਨਾਲ ਆਇਆ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦੇ ਆਉਣ।
ਵਿੱਚ ਸੁਣਨ ਨੂੰ ਇਹ ਵੀ ਆ ਰਿਹਾ ਵੀ ਕੋਈ ਬੇਅਦਬੀ ਕਰਨ ਦੀ ਵੀ
ਨਹੀਂ ਨਹੀਂ, ਕੋਈ ਬੇਅਦਬੀ ਵਾਲਾ ਕੋਈ ਗੱਲ ਨਹੀਂ।
ਬੀਤੇ ਇੱਕ ਮਹੀਨੇ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਨਾ ਆਉਣ ਤੇ ਸੰਬੰਧਿਤ ਵਿਭਾਗ ਵਿੱਚ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਮੱਲਣ ਕਲੋਨੀ ਵਾਸੀਆਂ ਨੇ ਵਿਭਾਗ ਦੇ ਜੇਈ ਤੇ ਦੁਰਵਿਵਹਾਰ ਕਰਨ ਦੇ ਦੋਸ਼ ਲਗਾਉਂਦਿਆਂ ਵਾਟਰ ਵਰਕਸ ਵਿਖੇ ਧਰਨਾ ਦੇ ਕੇ ਜੇਈ ਅਤੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੱਲਣ ਕਲੋਨੀ ਦੇ ਰਹਿਣ ਵਾਲੇ ਸ਼ਾਮ ਲਾਲ, ਚਰਨਜੀਤ ਕੌਰ, ਸੁਖਪਾਲ ਸਿੰਘ, ਪਰਮਜੀਤ ਕੌਰ ਆਦਿ ਨੇ ਦੱਸਿਆ ਕਿ ਉਹਨਾਂ ਦੀ ਕਲੋਨੀ ਵਿਖੇ ਬੀਤੇ ਕਰੀਬ ਇੱਕ ਮਹੀਨੇ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਨਹੀਂ ਹੋ ਰਹੀ, ਜਿਸ ਕਾਰਨ ਉਹਨਾਂ ਨੂੰ ਮਜਬੂਰੀ ਵਿੱਚ ਧਰਤੀ ਹੇਠਲੇ ਸ਼ੋਰੇ ਵਾਲੇ ਪਾਣੀ ਨਾਲ ਆਪਣੇ ਰੋਜ਼ਾਨਾ ਦੇ ਕੰਮ ਕਰਨੇ ਪੈ ਰਹੇ ਹਨ। ਉਹਨਾਂ ਕਿਹਾ ਕਿ ਉਹ ਕਈ ਵਾਰ ਸੀਵਰੇਜ ਅਤੇ ਵਾਟਰ ਸਪਲਾਈ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਬੇਨਤੀ ਕਰ ਚੁੱਕੇ ਹਨ, ਪਰੰਤੂ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ।
ਹਾਂਜੀ।
ਹਾਂਜੀ ਵੀਰ ਜੀ, ਮੈਂ ਆਹ ਆਪਣਾ ਮੱਲਣ ਕਲੋਨੀ ਦੀ ਵਸਨੀਕ ਚਰਨਜੀਤ ਕੌਰ ਹਾਂ। ਅਸੀਂ ਪਾਣੀ ਤੋਂ ਬਹੁਤ ਦੁਖੀ ਹਾਂ। ਸਾਨੂੰ ਡੇਢ ਮਹੀਨਾ ਹੋ ਗਿਆ, ਸਾਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਅਸੀਂ ਖਾਰਾ ਧਰਤੀ ਦਾ ਪਾਣੀ ਵੀ ਜਿਹੜਾ ਅਸੀਂ ਭਾਂਡੇ ਵੀ ਧੋਂਦੇ ਹਾਂ ਨਾ, ਉਹਤੇ ਵੀ ਧੱਬੇ ਜੰਮ ਜਾਂਦੇ ਹੈਗੇ। ਜੇ ਸੈਲਫ ਤੇ ਵੀ ਪਾਣੀ ਖੜਾ, ਉਹਦੇ ਤੇ ਵੀ ਨੂਣ ਵਾਂਗੂ ਐਂ ਚਿੱਟਾ ਚਿੱਟਾ ਜੰਮ ਜਾਂਦਾ ਸੀ, ਉਹ ਪਾਣੀ ਵਰਤ ਰਹੇ ਹਾਂ। ਜੇ ਅਸੀਂ ਕਿਸੇ ਨੂੰ ਸ਼ਿਕਾਇਤ ਵੀ ਕਰਦੇ ਹਾਂ, ਸਾਡੀ ਕੋਈ ਸ਼ਿਕਾਇਤ ਨਹੀਂ ਸੁਣਦੇ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਜੀ ਪਾਣੀ ਸੁਬਾਹ ਆ ਜਾਊਗਾ। ਸਾਡੇ ਤੋਂ ਮੈਸੇਜ ਵੇਖ ਲਓ, ਮੈਸੇਜ ਪਾ ਦਿੰਦੇ, ਪਾਣੀ ਨਹੀਂ ਪਰ ਆ ਰਿਹਾ ਸਾਡੇ। ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ। ਜੇ ਅਸੀਂ ਸੁਬਾਹ ਵੀ ਆਏ, ਅੱਜ ਕੀ ਗੱਲ ਹੋਈ?
ਅੱਜ ਕੀ ਗੱਲ ਹੋਈ ਜੀ?
ਅੱਜ ਅਸੀਂ ਸੁਬਾਹ ਆਏ, ਸੁਬਾਹ ਆ ਕੇ ਅਸੀਂ ਇਹਨਾਂ ਨੂੰ ਇੱਕ ਫਰਿਆਦ ਕੀਤੀ ਵੀ ਸਾਨੂੰ ਪਾਣੀ ਦਿਓ, ਪਰ ਇਹਨਾਂ ਨੇ ਸਾਨੂੰ ਜਿਹੜਾ ਇੱਥੋਂ ਦਾ ਕੋਈ ਵੀ ਉਹ ਸੀਗਾ, ਉਹਨੇ ਸਾਨੂੰ ਪਾਣੀ ਦਾ ਭਰੋਸਾ ਦੇ ਕੇ ਤੋਰਤਾ ਵੀ 2 ਵਜੇ ਤੁਹਾਡੇ ਪਾਣੀ ਆ ਜੂ। 2 ਵਜੇ ਪਾਣੀ ਛੱਡਿਆ, ਪਰ ਨਾਲ ਦੀ ਨਾਲ ਬੰਦ ਹੋ ਗਿਆ ਕਿ ਜੇਈ ਸਾਹਿਬ ਨੇ ਬੰਦ ਕਰਾਤਾ, ਜਿਹੜਾ ਗਗਨ ਬਜਾਜ ਜੇਈ ਹੈਗਾ। ਮੁੜ ਕੇ ਅਸੀਂ ਗਗਨ ਬਜਾਜ ਜੇਈ ਨੂੰ ਅਸੀਂ ਫੋਨ ਕੀਤਾ, ਅਸੀਂ ਆਖਿਆ ਵੀ ਸਾਡੇ ਪਾਣੀ ਤੁਸੀਂ ਬੰਦ ਕਿਉਂ ਕਰਾਇਆ? ਕਹਿੰਦਾ ਜੀ ਪਾਣੀ ਤੁਹਾਡੇ ਸਵੇਰ ਦਾ ਟਾਈਮ ਸੀ, ਹੁਣ ਅਸੀਂ ਪਾਣੀ ਨਹੀਂ ਛੱਡ ਸਕਦੇ। ਅੱਗੋਂ ਅਸੀਂ ਆਖਿਆ ਵੀ ਅਸੀਂ ਜਾਂ ਤਾਂ ਅਸੀਂ ਉੱਥੇ ਵੀ ਜਾ ਕੇ ਧਰਨਾ ਲਾਵਾਂਗੇ ਜਾਂ ਅਸੀਂ ਐਸਡੀਐਮ ਦੇ ਜਾਵਾਂਗੇ। ਕਹਿੰਦੇ ਜੋ ਕੁਛ ਮਰਜ਼ੀ ਕਰ ਲਓ।
ਹਾਂਜੀ।
ਮੈਂ ਸੁਖਪਾਲ ਸਿੰਘ ਜੀ, ਮੱਲਣ ਕਲੋਨੀ ਤੋਂ। ਸਾਡੇ ਘੱਟ ਤੋਂ ਘੱਟ ਮਹੀਨੇ ਤੋਂ ਪਾਣੀ ਦੀ ਦਿੱਕਤ ਆ ਰਹੀ ਆ, ਜਿਹੜਾ ਕਿ ਸਾਡੇ ਥੱਲੇ ਵਾਲਾ ਪਾਣੀ ਬਹੁਤ ਜ਼ਿਆਦਾ ਖਾਰਾ ਹੈਗਾ, ਉਹ ਵਰਤਣ ਦੇ ਲਾਇਕ ਹੈ ਨਹੀਂ, ਉਹਦੇ 'ਚ ਬਹੁਤ ਜ਼ਿਆਦਾ ਸ਼ੋਰਾ ਹੈ। ਅਤੇ ਸਾਡੇ ਲੋਕ ਤਾਂ ਇਹ ਗਰਮੀਆਂ ਦੇ ਵਿੱਚ ਪੌਲ ਆਉਂਦੇ ਆ ਅਤੇ ਸਾਰੇ ਗਿੱਦੜ ਵਿੱਚ ਪਾਣੀ ਆ ਰਿਹਾ, ਪਰ ਸਾਡੀ ਮੱਲਣ ਕਲੋਨੀ ਦੇ ਵਿੱਚ ਕਦੇ ਮਹੀਨੇ ਤੋਂ ਬਿਲਕੁਲ ਪਾਣੀ ਨਹੀਂ ਆ ਰਿਹਾ, ਜਿਹੜਾ ਕਿ ਅੱਗੇ ਡੇਲੀ ਸੁਬਾਹ 5 ਵਜੇ ਪਾਣੀ ਆਉਂਦਾ ਸੀ। ਹੁਣ ਅਸੀਂ ਆ ਕੇ ਬਹੁਤ ਵਾਰੀ ਫੋਨ ਕੀਤੇ ਆ, ਫੋਨ ਕਰਨ ਦੇ ਬਾਵਜੂਦ ਕਹਿ ਦਿੰਦਾ ਮੈਸੇਜ ਸਾਨੂੰ ਜਾ ਵੜਦਾ ਪਰ ਪਾਣੀ ਨਹੀਂ ਜਾਂਦਾ। ਅਤੇ ਅੱਜ ਜੇ ਅਸੀਂ ਰਿਕੁਐਸਟ ਕੀਤੀ ਆ ਕੇ ਅਤੇ ਪਾਣੀ ਛੱਡਤਾ 2 ਕੁ ਵਜੇ, ਅਤੇ 10 ਮਿੰਟਾਂ ਬਾਅਦ ਹੀ ਗਗਨ ਬਜਾਜ ਨੇ ਬੰਦ ਕਰਾਤਾ, ਆਦਾ ਵੀ ਮੈਂ ਪਾਣੀ ਨਹੀਂ ਛੱਡਣਾ ਗਾ, ਜਿੱਥੇ ਮਰਜ਼ੀ ਜਾ ਵੜੋ, ਜੇ ਫੋਨ ਕੀਤੇ ਤਾਂ ਆਦਾ ਜੋ ਮਰਜ਼ੀ ਕਰ ਲਓ, ਮੈਂ ਪਾਣੀ ਨਹੀਂ ਛੱਡਣਾ। ਅਤੇ ਸਾਡੀ ਇੱਕ ਰਿਕੁਐਸਟ ਆ ਵੀ ਸਾਨੂੰ ਸੁਬਾਹ ਡੇਲੀ ਪਾਣੀ ਚਾਹੀਦਾ, 5 ਤੋਂ 7 ਵਜੇ ਤੱਕ 2 ਘੰਟੇ ਪਾਣੀ ਆ ਜੇ ਅਤੇ ਸਾਡੇ ਜਿਹੜੇ ਲੀੜੇ ਕੱਪੜੇ ਤੇ ਸਾਰਾ ਕਾਰੋਬਾਰ ਹੋ ਜਾਇਆ ਕਰੂਗਾ ਉਸ ਨਾਲ। ਅਤੇ ਥੱਲੇ ਦਾ ਪਾਣੀ ਖੜ੍ਹਾ, ਅਸੀਂ ਬਹੁਤ ਜ਼ਿਆਦਾ ਮਜਬੂਰ ਆ। ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ। ਅਤੇ ਸਾਡੀ ਇਹੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ ਜਿਹੇ ਬੰਦਿਆਂ 'ਤੇ ਨੱਥ ਪਾਈ ਜਾਵੇ ਅਤੇ ਇਹਨਾਂ ਨੂੰ ਬੋਲਣ ਦੀ ਤਮੀਜ਼ ਦੱਸੀ ਜਾਵੇ।
ਦੋਸਤੋ, ਇਸ ਰਾਜ ਦੀਆਂ ਖਬਰਾਂ ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।